ਸਤਿ ਸ੍ਰੀ ਅਕਾਲ। ਹੋਰ ਤਾਕੜੀਆਂ?
ਹਾਂ ਹਾਂ, ਬਹਿ ਜਾਓ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਬਹਿ ਜਾ, ਕੁਰਸੀ ਲੈ।
ਬਾਈ ਜੀ। ਮੈਂ ਕੁਰਸੀ ਲਿਆਉਣਾ, ਉਧਰ ਬਹਿ ਜਾ। ਉਰੇ ਆ ਜਾਓ ਜੀ ਤੁਸੀਂ, ਮੰਜੇ ਤੇ ਆ ਜਾਓ।
ਆ ਜਾ ਉਰੇ ਆ ਜਾ ਸੁੱਖੀ।
ਚੱਲ ਬੈਠ।
ਆਹੋ, ਉਰੇ ਆ ਜਾ ਇੱਧਰ।
ਇੱਧਰ ਆ ਜਾ ਤੂੰ ਸਰਪੰਚ ਇੱਧਰ।
ਹਾਂ, ਹੋਰ ਤਾਕੜੀਆਂ?
ਆਹੋ।
ਕੋਈ ਨਾ ਬਾਦਸ਼ਾਹ ਦੇ।
ਨਹੀਂ ਨਹੀਂ, ਕੁਰਸੀ ਤੇ ਉਰੇ ਬੈਠੋ।
ਉੱਥੇ ਬਹਿ ਜਾਓ।
ਦੇ ਕੁਰਸੀ।
ਕੁਰਸੀ ਠੀਕ ਹੈ ਜੀ।
ਬਹਿ ਜਾ।
ਸਰਪੰਚ, ਇਹਨਾਂ ਦਾ ਨਿਮੇੜ, ਰੋਜ਼ ਦਾ ਕਲੇਸ਼ ਹੈ ਇਹਨਾਂ ਦਾ, ਨਹੀਂ ਤਾਂ ਅਸੀਂ ਵਗ ਜਾਣੇ ਉਰੋਂ ਵੇਚ ਕੇ।
ਕੋਈ ਨਹੀਂ, ਨਿਮੇੜਨੀ ਆਏ ਆਪਾਂ ਹੁਣ, ਨਿਮੇੜ ਕੀ ਜਾਵਾਂਗੇ। ਦੱਸੋ ਭਾਈ, ਕੀ ਗੱਲ ਹੋਈ ਐ?
ਇਹਦਾ ਭਾਈ ਰੋਜ਼ ਦਾ ਕੁੱਤ ਕਲੇਸ਼ ਆ ਸਾਡੇ ਨਾਲ ਤਾਂ।
ਕੀ ਗੱਲ ਹੋ ਗਈ ਭਾਈ? ਰੋਜ਼ ਬੁੜੀ ਨੂੰ ਕੁੱਟਦੇ ਹੋ ਕਹਿੰਦੇ ਤੁਸੀਂ?
ਬੁੜੀ ਰੋਜ਼ ਮੈਨੂੰ ਤੰਗ ਕਰਦੀ ਆ।
ਬੁੜੀ ਕਿਹੜੇ ਕੀ ਤੰਗ ਕਰਨੀ ਆ, ਦੋ ਰੋਟੀਆਂ ਨੇ ਪਰਾਂ ਬਹਿ ਕੇ ਖਾ ਲਾਂਦੀ ਐ।
ਦੋ ਰੋਟੀਆਂ ਖਾਵੇ, ਦੋ ਰੋਟੀਆਂ ਕਿਹੜਾ ਮੈਨੂੰ ਮਾੜੀਆਂ ਲੱਗਦੀਆਂ?
ਲੜਦੀ ਮੇਰੇ ਨਾਲ ਆ, ਤੇ ਗਵਾਂਢੀ ਵਿਚਾਰੇ ਇੱਧਰ ਆਉਂਦੇ ਨੇ ਮੈਨੂੰ ਲਾਂਭੇ ਦੇਣ ਕਦੇ। ਭਾਈ ਰੋਜ਼ ਦਾ ਹੀ ਕੰਮ ਆ ਇਹ, ਸਾਡੀਆਂ ਮੈਸਾਂ ਡਰਦੀਆਂ ਨੇ।
ਹੋਰ ਦੋ ਵਾਰੀ ਫੋ- ਉਹ ਦੋ ਵਾਰੀ ਫੋਨ ਆ ਗਿਆ ਮੈਨੂੰ, ਕਹਿੰਦਾ ਭਾਈ ਗਾਹ ਪਾ ਕੇ ਰੱਖਦੇ ਨੇ, ਚਿੜੀਆ ਘਰ ਚ ਵੀ ਨਹੀਂ ਪੈਂਦਾ, ਕਹਿੰਦਾ ਇੰਨਾ ਗਾਹ ਤਾਂ।
ਹੁਣ ਸੁੱਖੀ ਨੇ ਤਾਂ ਇਹਨੇ ਗੱਲ ਮੁਕਾਤੀ, ਕਹਿੰਦੇ ਜੇ ਨਾ ਹਟੀਆਂ ਫਿਰ ਮੈਂ ਤੁਹਾਡੇ ਤੇ ਡਾਂਗ ਫੇਰੂ।
ਫੇਰੂ ਗਈ ਅਗਲਾ ਜਦੋਂ ਅੱਕਿਆ ਪਿਆ।
ਉਹ ਮੈਂ ਤਾਂ ਆਪ ਪੱਕਿਆ ਪਿਆ, ਮੈਂ ਤਾਂ ਆਪ ਕਹਿਣਾ ਭਾਈ ਜਦੋਂ ਦੇਖ ਤੂੰ ਅਸੀਂ ਵੇਚ ਕੇ ਵਗ ਜਾਂਦੇ ਆ।
ਤੁਸੀਂ ਅੱਡ ਕਰ ਦੋ ਯਾਰ ਇਹਨੂੰ ਪਰ ਲੋੜ ਹੀ ਨਹੀਂ, ਅੱਡ ਕਰਕੇ ਕਰਾ ਕੰਮ ਨਿਬੇੜੋ।
ਹੋਰ ਯਾਰ। ਦੋਏ ਘੱਟ ਨਹੀਂ, ਨਾ ਤਾਂ ਉਹ ਘੱਟ ਆ ਨਾ ਉਹ ਘੱਟ ਆ।
ਕਿਉਂ, ਮੈਂ ਕੀ ਕਹਿਨੀ ਆ?
ਉਹ ਹੋਰ ਤੁਹਾਡੀ ਉਹ ਨੇ, ਕਦੇ ਤੂੰ ਉਹਨੂੰ ਡੁੰਗਟਾਂ ਲਾਉਣੀ, ਕਦੇ ਉਹ ਲਾਉਂਦੀ ਆ।
ਚੱਲ ਭਾਈ।
ਬਾਈ ਦੇਖੋ, ਤੁਸੀਂ ਸਿਆਣੇ ਬੰਦੇ ਆ, ਤੁਹਾਡੇ ਸਾਹਮਣੇ ਹੀ ਆ।
ਬੱਲਾ ਬੱਲਾ ਬੱਲਾ, ਕਰਨੈਲ ਸਿੰਘ ਕੈਲਾ ਸਰਪੰਚ ਸਾਹਿਬ।
ਹੋ ਠੀਕ ਹੈ?
ਕਿਵੇਂ ਹੋ? ਪੀਲੀ ਚਾਹ ਚੂ?
ਹਾਂ, ਕਿੱਥੇ ਚਾਹ ਕਿਹੜੀ ਇੱਥੇ?
ਕਰੀ ਨੇ ਨਾ।
ਵੀਰ ਜੀ।
ਆ ਗਿਆ ਤੂੰ?
ਛੋਟੇ ਵੀਰ ਜੀ।
ਪੰਦਰਾਂ ਹੁਣ ਸਾਰੀ ਕਰਾਤਾ ਕੰਮ ਜਮਾ।
ਫੋਨ ਉੱਤੋਂ ਆਇਆ।
ਆ ਬਸ ਆ, ਤੂੰ ਫੋਨ ਤੇ ਗੱਲ ਕਰ। ਮੈਂ ਆ ਗਿਆ ਇੱਕ ਮਿੰਟ।
ਹਾਂ ਜੀ, ਹਾਂ। ਸਰਪੰਚ ਬੋਲਦਾ ਜੀ ਕਰਨੈਲ। ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਪਿੰਡ 'ਚ ਰੌਲਾ ਜਾ ਹੋਗਾ ਜੀ, ਆਉਣਾ ਮੈਂ। ਆਹੋ ਹਾਂ, ਚੰਗਾ, ਉੱਥੇ ਚੱਲਾਂਗੇ ਚੱਲਾਂਗੇ ਰੈਲੀ ਤੇ। ਆਹੋ ਆਹੋ, ਦੇਤੀ ਪੱਗ ਤਾਂ ਮੈਨੂੰ। ਹਾਂ ਚੰਗਾ, ਠੀਕ ਆ, ਫੇਰ ਕਰਦਾ। ਆਹੋ।
ਉਹ ਬਈ ਫੋਨ ਜਾਂ ਬੰਦ ਕਰਕੇ ਨਾ ਪਹਿਲਾਂ ਉਰੇ ਨਿਬੇੜ ਦੇ ਬਾਈ ਬਣ ਕੇ।
ਉਰੇ ਵੀ ਨਿਬੇੜਾਂਗੇ ਭਾਈ।
ਕਲੇਸ਼ ਹੋ ਬੈਠਾ ਸਾਡਾ ਯਾਰ।
ਭਾਈ ਕੁੱਤ ਕਲੇਸ਼ ਤਾਂ ਹੁਣ ਤੁਸੀਂ ਆਪਦੇ ਘਰ 'ਚ ਹੀ ਕਰੀ ਪਿਓ।
ਉਹ ਯਾਰ ਅੱਕੇ ਖੜੇ।
ਹੁਣ ਜਦੋਂ ਉਹਨੂੰ ਸਾਰੀ ਉਮਰ ਉਹਨੂੰ ਕਮਾਉਣ ਚ ਲੰਘ ਗਈ, ਜਦੋਂ ਹੁਣ ਦੋ ਰੋਟੀਆਂ ਨੇ, ਹੁਣ ਉਹਨੂੰ ਕੁੱਟ ਕਲੇਸ਼ ਕਰਦੇ ਹੋ ਤੁਸੀਂ।
ਉਹ ਇਹਨੂੰ ਬਥੇਰਾ ਕਹਿੰਦੇ ਆ, ਬਹਿ ਕੇ ਖਾ ਲਾ, ਇਹ ਪੰਗੇ ਲੈਣੋਂ ਹਟਦੀ ਨਹੀਂ। ਉੱਥੇ ਚੁੱਲ੍ਹੇ ਤੇ ਪੰਗੇ ਲੈਣ ਗਿਆ, ਮੈਂ ਇੱਕ ਮਿੰਟ ਇੱਧਰ ਹੋਇਆ ਸੀ ਨਾਲ ਦੀ ਨਾਲ।
ਨਾ ਭਾਈ, ਤੂੰ ਚੁੱਲ੍ਹੇ ਤੇ ਕੀ ਕਰਦੀ ਆ ਫਿਰ?
ਮੈਂ ਤੁਹਾਡੇ ਬਾਅਦ ਆ ਆ ਗਿਆ।
ਬਾਪੂ ਲੈ ਚਾਹ ਚੱਕ।
ਦੇ ਚਾਹ ਵਰਤਾ ਇਦਾਂ।
ਮੈਂ ਤਾਂ ਨਹੀਂ ਪੀਣੀ।
ਚੱਕ ਲੋ, ਮੈਂ ਕਿਹੜਾ ਜ਼ਹਿਰ ਪਾ ਕੇ ਲੈ ਕੇ ਆਇਆ।
ਪੀ ਲੋ ਭਾਈ, ਚਾਹ ਤਾਂ ਪੀ ਲੋ, ਐ ਹੁਣ ਚਾਹ ਨਾਲ ਥੋੜੀ।
ਚੱਕੋ ਇੱਧਰ ਲਾ, ਇੱਧਰ ਲਾ। ਓਹੋ, ਕੱਪ ਤਾਂ ਇਹਦਾ ਕੋਈ ਹੋਰ ਸੀ।
ਲਓ ਜੀ।
ਪਰਤਾ ਦੇ, ਪਰਤਾ ਦੇ।
ਚੱਲ ਰਹਿਣ ਦੇ ਚਾਹ ਤਾਂ ਯਾਰ।
ਲੈ ਲਓ, ਲੈ ਲਓ, ਲੈ ਲਓ, ਚੱਲ ਚੱਕ ਲਓ, ਚੱਕ ਲਓ। ਲਓ ਸਰਪੰਚ ਸਾਹਿਬ, ਕੈਲਾ ਸਾਹਿਬ, ਚੜ੍ਹਦੀ ਕਲਾ।
ਹਾਂ, ਕੀ ਹਾਲ ਨੇ? ਆ ਗਿਆ ਤੂੰ?
ਮੈਂ ਤਾਂ ਇੱਥੇ ਹੀ ਬੈਠੂ ਤੁਹਾਡੇ ਲਵੇ।
ਆ ਜਾ, ਆ ਜਾ ਲੈ।
ਆ ਤੂੰ ਲੈਂਚੀਆਂ ਪਾ ਕੇ।
ਹੋਰ
ਹਾਏ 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 ਹਾਏ, ਮੈਂ ਤਾਂ ਜਿਹੜੀ ਆਪਣੀ ਜੋੜੀ ਹੈ ਨਾ,
ਹੋਰ ਹੋਰ ਤਾਕੜਾ ਹੈ?
ਬ- ਵਧੀਆ ਵਧੀਆ ਨਿਆਰੇ।
ਦੇਖ ਲੈ ਫਿਰ।
ਆਹ, ਕੀ ਰੰਗ ਢੰਗ ਲੱਗ ਰਹੇ ਨੇ।
ਮਤ ਪੁੱਛ, ਇਹਨੂੰ ਪਤਾ ਨਹੀਂ ਲੱਗਿਆ ਜੀ, ਇਹ ਬਾਹਰੋਂ ਆਇਆ ਹੁਣ ਇਹ।
ਰੰਗ ਢੰਗ ਤਾਂ ਦੇਖ ਯਾਰ। ਅੱਛਾ,
ਖੇਤੋਂ ਆਇਆ ਖਾ।
ਪਤਾ ਤਾਂ ਹੈਗਾ ਤੈਨੂੰ।
ਭੈਣ ਦਾ ਘਰੇ ਤਾਂ ਰੱਖ- ਦੇਖਿਆ ਕਰੋ ਨਿਗਾਹ, ਕੀ ਗੱਲ ਹੋਈ ਜਾਂਦਾ ਹੈ, ਕਲੇਸ਼ ਹੋਇਆ ਪਿਆ ਤੁਹਾਡਾ ਪੂਰਾ।
ਇਹਨੂੰ ਕੀ ਪਤਾ ਘਰੇ ਕੀ ਹੁੰਦਾਗਾ।
ਮੈਂ ਤਾਂ ਯਾਤਰਾ ਤੇ ਗਿਆ ਹੋਇਆ ਸੀ ਘਰ ਦੀ ਸੁੱਖ
ਅੱਛਾ,
ਯਾਤਰਾ ਤੇ ਗਿਆ ਤੀ ਇਹ।
ਸ਼ਾਂਤੀ ਲਈ।
ਵਧੀਆ ਹੋ ਗਈ ਯਾਤਰਾ?
ਕਿਹੜੀ ਸੁੱਖ ਸ਼ਾਂਤੀ ਆ, ਹੁਣ ਸਾਰੀ ਕਰਾਤਾ ਕੰਮ ਇਹਨੇ ਚਾੜਤਾ ਚੰਦ।
ਉਹ ਮੈਂ ਕੀ ਕਰਾਇਆ? ਉਹ ਤੇਰੀ ਬਰੀਕ ਜੀ ਨੇ ਤੇਲ ਤਾਂ ਕੀ ਚੋਣਾ ਸੀ, ਉਹ ਮਰਾ ਬੱਠਲ ਪਾਣੀ ਦਾ ਭਰ ਕੇ ਮੇਰੇ ਪੈਰਾਂ 'ਚ।
ਇਹਦਾ ਸਰਪੰਚ ਸਾਨੂੰ ਪਤਾ ਕੀ ਹੁੰਦਾ ਇੱਥੇ ਰੋਜ਼।
ਅੱਛਾ, ਇਹਦਾ ਬਹੁਤ ਭਾਈ।
ਹਾਂ, ਤੂੰ ਨਿਮੇੜ ਇਹਨਾਂ ਦਾ ਭਰਾ।
ਮੈਂ ਤਾਂ ਐਂ ਕਹਿਣਾ, ਗੱਲ ਤਾਂ ਇੱਥੇ ਹੀ ਨਿਬੜਦੀ ਐ ਭਾਈ, ਕੰਧ ਕੱਢ ਲਓ, ਹੋਰ ਤਾਂ ਕੋਈ ਹੱਲ ਨਹੀਂ।
ਐਂ ਹੀ ਨਿਕਲ ਜੂ ਕੰਧ।
ਕਿਉਂ?
ਨਹੀਂ ਨਹੀਂ ਸਰਪੰਚ ਸਾਹਿਬ,
ਲੈ,
ਸਾਨੂੰ ਤਾਂ ਭਾਈ ਅੱਡ ਕਰ ਦੋ।
ਨਹੀਂ ਨਹੀਂ।
ਫਿਰ ਤੁਸੀਂ ਦੱਸੋ ਭਾਈ ਕਿਵੇਂ ਕਰਨਾ ਹੈ?
ਓਏ ਅੱਡ ਤਾਂ ਭਾਈ ਹੋ ਜੀ, ਅੱਡ ਤਾਂ ਦੇਖ ਸਰਪੰਚ ਸਾਹਿਬ, ਤੁਸੀਂ ਵੀ ਸਿਆਣੇ ਹੋ ਹਨਾ, ਚੱਲ ਇਹਦੇ ਜਿਹੇ ਹੈਗੇ, ਅਸੀਂ ਸੋਚਦੇ ਹਾਂ ਵੀ ਇਹ ਬੁੜਾ ਮਾਂ ਬਾਪ ਆ ਹਨਾ, ਚੱਲ ਇਹਦੇ ਮਗਰ ਹੈ ਨਹੀਂਗੀ।
ਹਾਂ ਹਾਂ,
ਅਸੀਂ ਕਹਿੰਦੇ ਵੀ ਚੱਲ ਚਾਰ ਰੋਟੀਆਂ ਟਿੱਕ ਕੇ ਖਾਈ ਜਾਣ, ਵਧੀਆ ਗੱਲ ਆ ਹਨਾ।
ਤੇਰੀ ਭਾਈ ਗੱਲ ਸਹਿਮਤ ਆ ਸੀ।
ਪਰ ਇਹ ਪਤੰਦਰ ਟਿਕਦੇ ਨਹੀਂ, ਖਾਂਦੇ ਨਹੀਂ ਰੋਟੀ, ਇਹ ਪੰਗੇ
ਓਏ ਤੋਂ ਰੋਟੀ ਖਾਧੀ ਨਹੀਂ ਜਾਂਦੀ।
ਛੋਟੇ ਵੀਰ, ਤੂੰ ਇਸ਼ਾਰੇ ਮੇਰੇ ਕਿੰਨੀ ਕਰੀ ਜਾਂਦਾ, ਇਸ਼ਾਰੇ ਉਧਰ ਚਾਹੀਦੇ ਨੇ।
ਲਈ ਜਾਂਦੀ ਆ।
ਮੈਂ ਤਾਂ ਆਉਣਾ ਹੀ ਤਿੰਨ ਮਹੀਨਿਆਂ ਬਾਅਦ ਆ।
ਉਹ ਯਾਰ ਜੇ ਤਾਂ ਮੈਂ ਤੁਹਾਡਾ ਆਹ ਪੱਖ 'ਚ ਖੜਦਾ ਤਾਂ ਉਹ ਮੇਰੇ ਮਗਰ ਪੈਂਦੇ, ਮੈਂ ਵੀ ਰੋਟੀ ਖਾਣੀ ਆ ਬਈ ਘਰੇ, ਠੀਕ ਹੈ ਨਾ।
ਆਹੋ।
ਜੇ ਮੈਂ ਉਧਰਲੇ ਪੱਖ 'ਚ ਖੜਦਾ ਤਾਂ ਤੁਸੀਂ ਮੈਨੂੰ ਮਾੜਾ ਕਹਿੰਦੇ ਹੋ। ਮੈਂ ਤਾਂ ਫਸ ਗਿਆ ਯਾਰ, ਮੈਂ ਦੱਸ ਕੀ ਕਰਾਂ, ਮੈਂ ਤਾਂ ਤੂੰ ਤੂੰ ਹੀ ਵਿਆਹ ਕਰਾ ਲਾਂਗਾ।
ਸਿਆਪਾ ਤਾਂ ਸਾਰਾ ਇਸ ਘਰ ਦਾ, ਐਡਾ ਵੱਡਾ ਮਹਿਲ ਜਿੱਡਾ ਘਰ ਹੈ, ਨਾ ਤਾਂ ਮੇਰੇ ਤੋਂ ਇਹਦੀ ਸਫਾਈ ਹੁੰਦੀ ਆ ਚੱਜ ਤਰ੍ਹਾਂ। ਆ ਐਡਾ ਚੋਣਾ ਬੰਨ ਰੱਖਿਆ, ਕੋਈ ਇਹਨਾਂ ਚੋਂ ਹੱਥ ਨਹੀਂ ਲਾਉਂਦਾ ਹੈਗਾ,
ਚਾਉਣਾ ਪਰਖਦੀ ਆ ਚਾਉਣਾ
ਹਾਂ ਮਾਈ ਆ ਫੜੀ ਮੇਰੇ ਤੋਂ ਇੱਕ
ਸਾਰਾ ਮੈਨੂੰ ਕਰਨਾ ਪੈਂਦਾ।
ਹੈ।
ਆ ਫੜ ਇਹਨੂੰ ਮਾੜਾ ਦੇਖ, ਫੜ ਤਾਂ ਲੈ ਇਹਨੂੰ, ਐਂ ਗੇੜਾ ਦੇ ਕੇ ਦੇਖ ਕੀ ਹੈ ਇਹ ਭਲਾ।
ਕੀ ਹੈ? ਹਾਂ, ਇਹ ਲੈ ਐ ਚੱਕਰ ਗੇੜਾ
ਆ ਦੇ ਦੇਣਾ ਫਿਰ ਗੇੜੀ ਦਾ।
ਉਹ
ਹਾਂ, ਚੱਜ ਦੀ ਗੱਲ ਨਾ ਕਰੀ ਕੋਈ ਤੂੰ।
ਇਹ ਗੇੜਾ।
ਤੂੰ ਤਾਂ ਇਹੀ ਚਾਹੁੰਨਾ।
ਓਏ ਕੋਈ ਵਧੀਆ ਗੱਲ ਕਰ ਲਿਆ ਕਰ।
ਹਾਂ,
ਉਹ ਮੈਂ ਤਾਂ ਚੋੜ ਕਰਦਾ, ਪਤਾ ਤਾਂ ਹੈ
ਓਏ ਜੇ ਤਾਂ ਇਹਦੇ
ਜੇ ਭਾਈ ਤੁਸੀਂ ਆਪ ਹੀ ਨਿਬੇੜਦਾ ਫਿਰ ਮੈਨੂੰ ਕਾਹਤੋਂ ਸੱਦਿਆ ਉਰੇ
ਤੈਨੂੰ।
ਜੇ ਇਹਦੇ ਹੁੰਦੀ ਇਹਨੂੰ ਪਤਾ ਹੁੰਦਾ ਵੀ ਕਿਵੇਂ ਗੇੜਾ ਦੇਈਦਾ।
ਯਾਰ? ਹਾਂ,
ਇਹਦੇ ਇਹੀ ਲੱਛਣਾਂ ਕਰਕੇ ਤਾਂ ਇਹ ਦੋ ਤਿੰਨ ਮਹੀਨੇ ਬਾਹਰ ਰਿਹਾ ਕਰੋ, ਯਾਤਰਾ ਤੇ ਰਿਹਾ ਕਰੋ।
ਉਹ ਬਾਹਰ ਨਹੀਂ ਰਿਹਾ ਮੈਂ, ਯਾਤਰਾ ਤੇ ਰਿਹਾ, ਤੈਨੂੰ ਪਤਾ ਹੀ ਹੈ ਮੇਰਾ।
ਕਰੋ ਕੋਈ ਗੱਲ ਤੇ ਤੋਰੋ ਭਾਈ।
ਕਿਵੇਂ ਕਰਨਾ ਤੂੰ ਦੱਸ।
ਇਹ ਕੀ ਡੀਸੀ ਲੱਗੀ ਆ ਦੱਸਣ ਨੂੰ?
ਤੂੰ ਦੱਸ ਕੀ ਭਾਈ,
ਕੰਮ ਤਾਂ ਭਾਈ ਹੁਣ ਸਹਿਮਤੀ ਨਾਲ ਹੀ ਹੋਊ, ਗੱਲ ਤਾਂ ਨਿਬੜੂ ਸਾਰੀ, ਗੱਲ ਤਾਂ ਹੁਣ ਸਹਿਮਤੀ ਨਾਲ ਹੀ ਨਿਬੜੂ। ਕਿਉਂ ਸੁੱਖੀ?
ਹੁਣ ਸਰਪੰਚਾਂ ਦਾ ਬਾਹਰ ਫਿਰੀ ਜਾਂਦਾ, ਇਹ ਕਹਿੰਦਾ ਮੈਂ ਯਾਤਰਾ ਤੇ ਗਿਆ, ਤਾਂ ਮੈਨੂੰ ਲੱਗਦਾ ਕਿਸੇ ਨਾਲ ਵਗ ਗਿਆ ਕਲਕੱਤੇ ਕਣੀ ਚੜ ਕੇ ਗੱਡੀ ਤੇ।
ਉਹ ਇਹਦਾ ਹੀ ਫਿਰਦਾ ਰਹਿੰਦਾ ਹੈ।
ਨਹੀਂ ਨਹੀਂ ਨਹੀਂ, ਤੁਸੀਂ ਤੁਸੀਂ ਮੇਰਾ ਬੈਗ ਚੈੱਕ ਕਰੋ, ਉਹਦੇ ਵਿੱਚੋਂ ਤੁਹਾਨੂੰ ਆਮ ਪਾਪੜ ਨਿਕਲਣਗੇ।
ਇਹਦਾ ਬਹਾਨਾ ਯਾਤਰਾ ਦਾ। ਹੋਰ
ਅੱਛਾ, ਉਹਦਾ ਚੱਲ
ਹਾਂ
ਚਾਦਰਾ ਡਰਾਈਵਰਾਂ ਵਾਲਾ ਲਾਇਆ ਲਾ।
ਠੀਕ ਹੈ, ਪਾਪੜ ਦਾ ਠੀਕ ਹੈ।
ਹਾਂ।
ਹੁਣ ਤੁਸੀਂ ਗੱਲ ਦੱਸੋ ਕਿੱਥੇ ਨਿਬੇੜਨੀ ਹੈ, ਆਪਾਂ ਤਾਂ ਉਵੇਂ ਹੀ ਨਿਬੇੜ ਦਾਂਗੇ।
ਉਹ ਗੱਲ ਤਾਂ ਬਾਈ ਮੇਰਾ ਬਾਪ ਬੈਠਾ, ਜਿਵੇਂ ਉਹ ਕਹੂ ਮੈਨੂੰ ਮਿਟ ਦੋ, ਠੀਕ ਹੈ ਨਾ।
ਬਾਪ ਤਾਂ ਭਾਈ ਤੇਰਾ ਸੁਣਨਾ ਕਹੇਗਾ, ਬੋਲ ਕਹਿੰਦਾ ਹੈ। ਜੇ ਇਹੋ ਜਿਹਾ ਬਾਪ ਕਰ ਉਹ ਚੰਗਾ ਵੀ ਆਹ ਗੱਲਾਂ ਥੋੜੀ ਹੁਣ।
ਕਰਨੈਲ ਸਿੰਘ ਕੈਲਾ ਸਰਪੰਚ ਜੀ, ਸਾਰੇ ਜਾਣੇ ਬੈਠੇ ਆ।
ਹਾਂ।
ਇਹਦੇ ਨਾਲ ਥੋੜੀ ਨਿਬੜਨਾ ਸਾਡੀ ਮਾਂ ਨਾਲ ਇਕੱਲੀ ਨਾਲ।
ਰੌਲੀ ਇਹਦੇ ਨਾਲ ਐ।
ਸਾਰਿਆਂ ਕਿ ਨਹੀਂ ਦੇਖ ਕੇ ਨਿਬੇੜੋ ਨਾ। ਮੈਂ ਕਹਿਣਾ ਰੌਲਾ ਉਧਰਲੇ ਪਾਸੇ ਐ।
ਰੌਲੀ ਇਹਦੇ ਨਾਲ ਐ। ਉਹ ਜੇ ਰੌਲੀ ਇਹਦੇ ਨਾਲ ਐ। ਜੇ ਕਹੇ ਮੈਂ ਤਾਂ ਇੱਕ ਮਿੰਟ ਚ ਨਿਬੇੜ ਦੂੰ।
ਉਧਰ ਵੀ ਦੇਖ ਮਾੜਾ ਮੋਟਾ ਸਰਪੰਚ ਸਾਹਿਬ। ਨਿਬੇੜੋ।
ਚੁੱਲ੍ਹਿਆਂ ਚ ਘਾਹ ਉੱਗ ਜੂ, ਮੈਂ ਤੈਨੂੰ ਦੱਸਾਂ।
ਨਾ ਐ ਕਹਾਣੀ ਗੋਣਾ ਕਹਾਣੀ ਗੋਣਾ ਬਾਪੂ ਕਰਨਾ ਗੱਲ।
ਹਾਂ, ਕਿਤੇ ਫਿਰਦੇ ਹੋ, ਮੈਂ ਹੁਣ ਚੱਕ ਨੂੰ ਮੁਸ਼ਕੀ ਨਹੀਂ ਆਉਣਾ।
ਉਹ ਨਾਲੇ ਇਹ ਉਮਰ ਰੋਟੀ ਲਾਉਂਦੀ ਸੋਹਣੀ ਲੱਗਦੀ ਐ ਇਹ।
ਓਏ ਸਰਪੰਚ ਦਾ ਤੂੰ ਆ, ਤੂੰ ਨਵੇੜ।
ਹੂੰ।
ਨਿਬੇੜ ਨਹੀਂ ਆਇਆ, ਹੋਰ ਕੀ ਕਰਨ ਆਇਆ ਮੈਂ ਇੱਥੇ?
ਤੂੰ ਐ ਕਰ, ਇਹਨਾਂ ਜਿਵੇਂ ਇਹ ਕਹਿੰਦੀ ਆ ਇਹਦੀ ਸੁਣ। ਹੁਣ ਮੁਖਤਿਆਰ ਇਹ ਆ ਗਈ।
ਆਹੋ।
ਐ ਬੇਬੇ ਉਹੀ ਆ ਗਈ ਮੁਖਤਿਆਰ ਨਾ।
ਕੋਈ ਨਾ, ਚੁੱਪ ਕਰ, ਖੜ ਜਾ, ਬੋਲ।
ਬੋਲ ਭਾਈ।
ਤੂੰ ਵੀ ਬੋਲ ਪਿਆ ਕੁਛ।
ਮੈਂ ਤਾਂ ਐ ਕਹਿੰਨੀ ਆ,
ਓ ਯਾਰ ਮੈਂ ਕੀ ਬੋਲਾਂ, ਮੇਰੀ ਗੱਲ ਸੁਣੋ।
ਆਉਂਦੀ
ਜੇ ਤਾਂ ਮੈਂ ਉਹਦੀ ਸੁਣਦਾ ਤਾਂ ਮਾੜਾ, ਜੇ ਤੁਹਾਡੀ ਸੁਣਦਾ ਤਾਂ ਮਾੜਾ। ਮੈਂ ਤਾਂ ਚੁੱਪ ਬੈਠਾ ਭਾਈ, ਸਰਪੰਚ ਸਾਹਿਬ ਬੈਠਾ ਉਧਰ, ਪਿਓ ਬੈਠਾ ਆਪਣਾ, ਤੂੰ ਬੈਠਾ, ਜਿਵੇਂ ਤੁਹਾਡਾ ਨਿਬੇੜਨਾ ਨਿਬੜ ਲਓ ਬਾਈ, ਆਪਣਾ ਤਾਂ।
ਮੈਂ ਤਾਂ ਕਦੇ ਸੋਨੇ ਬੈਠਾ ਮੰਨੀ ਨਹੀਂ, ਮੈਂ ਤਾਂ ਬੈਠਾ ਮੰਨੀ ਨਹੀਂ ਕਦੇ।
ਹਾਂ,
ਬਈ ਪਹਿਲਾਂ ਤਾਂ ਸਾਡੇ ਕੰਮ ਵੰਡੋ।
ਹਾਂ।
ਅੱਧਾ ਕੰਮ ਆਹਾ ਬੀਬੀ ਕਰੂਗੀ, ਅੱਧਾ ਮੈਂ ਕਰੂੰਗੀ।
ਹਾਂ, ਠੀਕ ਹੈ।
ਕੁੜੀ ਠੀਕ ਕਹਿੰਦੀ ਹੈਗੀ।
ਉਹ ਤੂੰ ਨਾ ਬਾਪੂ ਕਿਸੇ ਦਾ
ਮੈਂ ਤਾਂ ਕੱਲੀ ਸਾਰਾ ਦਿਨ ਇੱਥੇ ਕੰਮ ਕਰਦੀ
ਨਹੀਂ, ਠੀਕ
ਸੈਖਾ ਬਣੀ
ਲੰਘ ਜਾਂਦੀ ਆ।
ਠੀਕ ਹੀ ਕਹਿਣਾ ਓਏ, ਸਾਰੀ ਉਮਰ ਤਾਂ ਹੋ ਗਈ ਆ ਉਹੀ ਕਰਤੇ ਜਿਹੜੇ ਪਾਲ ਪਾਲੇ ਨੇ।
ਨਾ।
ਨਾ ਯਾਰ ਬਾਪੂ, ਤੂੰ ਤਾਂ ਯਾਰ ਕਿਸੇ ਪੱਖ ਦੀ ਗੱਲ ਕਰ ਲੈ, ਤੂੰ ਵੀ ਉਧਰ ਦਾ ਹੀ ਹੋ ਗਿਆ।
ਤੂੰ ਮਾੜਾ ਮੋਟਾ ਸ਼ਰਮ ਮੰਨ, ਤੂੰ ਤਾਂ ਇਹਦੇ ਕੰਨੀ ਦਾ ਹੋ ਕੇ ਖੜ ਜਾ।
ਓਏ ਮੈਂ ਨਹੀਂ ਕਰਦਾ ਹੈਗਾ,
ਲੈ ਉਲਟਾ ਜਦੋਂ ਮੈਂ
ਹੂੰ, ਲੈ ਕੀ ਨਹੀਂ ਕਰਦਾ ਤੂੰ?
ਇਹ ਤਾਂ ਮੈਨੂੰ ਪੈਂਦੀ ਆ।
ਪਊ ਨਹੀਂ ਜੇ ਤੂੰ ਪੱਖ ਨਹੀਂ ਲੈਂਦਾ ਇਹਦਾ।
ਪਰ ਉਹੀ ਗੱਲ ਹੋ ਗਈ, ਉਹੀ ਗੱਲ ਹੋ ਗਈ, ਮੈਂ ਤਾਈਓ ਵਿਆਹ ਨਹੀਂ ਕਰਾਉਂਦਾ।
ਪੌੜੀ ਨਾਲੇ ਨਾ।
ਉਹ ਇਹਨੂੰ ਪੈਂਦੀ ਆ, ਇਹ ਤੈਨੂੰ ਪੈਂਦੀ ਆ।
ਹਾਂ।
ਸਰਪੰਚ ਅੱਜ ਨਿਮੇੜ ਕੀ ਉੱਠੀ।
ਹਾਂ।
ਮੇਰੀ ਗੱਲ ਸੁਣ ਸਰਪੰਚ, ਹੁਣ ਚੱਲ ਕਹਿਣੀ ਤਾਂ ਨਹੀਂ ਬਣਦੀ ਗੱਲ ਆ। ਇਧਰੋਂ ਤਾਂ ਮੇਰੀ ਮਾਂ ਦੇ ਕੱਪੜੇ ਦੇਖ ਲਾ, ਅੱਜ ਤਾਂ ਠੀਕ ਪਾਈ ਖੜੇ, ਇਹ ਲਾਲ ਪਾਏ ਹੁੰਦੇ, ਤਿਤਲੀ ਬਣੀ ਹੁੰਦੀ ਲਾਲ ਲਾਲ।
ਓਏ
ਉਧਰੋਂ ਮੇਰੇ ਬਾਪ ਦਾ ਚਾਦਰਾ ਦੇਖ, ਦੇਖ ਉਹਦੇ ਕੰਮ ਵਾਲੇ ਲੱਛਣ ਹੈਗੇ ਇਹਨਾਂ ਦੇ।
ਹਾਂ, ਇਹਦਾ ਐ ਲੱਗਦਾ ਐਵੇਂ ਡੀਆਂ ਦੇ ਕੰਮ ਕਰਦਾ, ਉਹ ਮਗਰ ਹੀ ਨੱਚਦੇ ਹੁੰਦੇ।
ਉਹ ਲੱਗ ਗਿਆ ਚੱਕ ਕੇ ਸਾਈਕਲ ਉੱਥੇ ਸੱਤ ਦੇ ਤਾਸ ਖੇਡੀ ਜਾਊ ਜਾਂ ਬਾ ਖੇਤ ਗੇੜਾ ਮਾਰਿਆ ਆਉਂਦਾ, ਹੋਰ ਕੋਈ ਕੰਮ ਨਹੀਂ।
ਉਹ ਚੱਲ ਤੂੰ ਨਵੇੜਨ ਦੀ ਕਰ, ਬਾਹਲਾ ਬੋਲਣਾ।
ਜਾਂ ਥੋੜਾ ਕੰਮ ਇੰਨਾ ਨਿਗਾਹ ਰੱਖਦਾ ਸਾਰੇ ਪਾਸੇ।
ਲੈ ਨਿਗਾਹ ਰੱਖਦਾ ਬਾਈ, ਕੰਮ ਵੰਡੋ ਯਾਰ, ਲੋੜ ਨਹੀਂ ਡੰਗਰਾਂ ਵਾਲਾ ਵੰਡੋ ਉਧਰੋਂ ਆਲਾ, ਚਾਹੇ ਪਾਣੀ ਪੂਣੀ ਵਾਲਾ, ਜਿਵੇਂ ਘਰ ਦੇ ਕੰਮ ਅੱਡ ਕੰਮ ਵੰਡ ਕੇ ਦੇ ਦੇ, ਕਿਸੇ ਨੂੰ ਡੰਗਰਾਂ ਦੇ ਦੇ, ਕਿਸੇ ਨੂੰ ਖੇਤੀ ਦਾ ਦੇ ਦੇ, ਕਿਸੇ ਨੂੰ ਕੱਖਾਂ ਦਾ ਦੇ ਦੇ।
ਹਾਂ।
ਘਰ ਦੇ ਕੰਮ ਨੇ ਉਹ ਬੁੜੀਆਂ ਜਿਹਨਾਂ ਦਾ ਵੰਡ, ਠੀਕ ਆ।
ਓਏ ਭੈਣ ਦਾ ਹੁਣ ਉਹਦਾ ਖਾਣ ਬਹਿ ਕੇ ਖਾਣ ਪੀਣ ਦਾ ਟਾਈਮ ਹੈ, ਹੁਣ ਇਹ ਕੰਮ ਕਰਨ ਵਾਲੀ ਹੈਗੀ ਐ? ਸਾਰੀ ਉਮਰ ਤਾਂ ਹੋ ਗਈ ਯਾਰ ਇਹਨੂੰ ਕੰਮ ਕਰਦੇ ਨੂੰ।
ਸਾਰੀ ਉਮਰ ਖਾਂਦੀ ਨੂੰ ਵੀ ਤਾਂ ਹੋ ਗਈ ਇਹਨੂੰ।
ਖਾਊਗੀ ਤਾਂ ਹੈਗੀ ਭਾਈ ਜਦੋਂ ਕੰਮ ਕਰ ਜੇ ਤੂੰ ਬੋਲਦਾ ਉਹ ਕੁਛ।
ਉਹ ਇਹ ਤਾਂ ਭੱਜੀ ਫਿਰਦੀ ਆ, ਕੰਮ ਨੂੰ ਕਹਿਣਾ ਇਹਨੂੰ ਤੂੰ।
ਹਾਂ।
ਹੁਣ ਸੁਣ।
ਇਹਦਾ ਲਾਲ ਪਾ ਲੈਂਦੀ, ਘੁੰਮਦੀ ਫਿਰਦੀ ਰਹਿੰਦੀ ਆ।
ਆ
ਹਾਂ ਭਾਈ, ਇਹਦੇ ਵੀ ਪਾਓ ਕਿ ਕੁਛ ਕੋਈ ਕੰਮ ਗੱਲ।
ਕਦੇ ਮੇਲਿਆਂ ਦੇ ਬਾਵਜੂਦ, ਕਦੇ ਕਿਧਰੇ ਬਾਵਜੂਦ।
ਨਾ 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 ਬਾਈ ਦੇਖ ਸਰਪੰਚ ਕਰਨੈਲ ਸਿੰਘ ਕੈਲਾ ਸਾਹਿਬ, ਮੇਰੇ ਤਾਂ ਨਾ ਕੋਈ ਹੱਥ ਬੰਨ ਕੇ ਬੇਨਤੀ ਹੈ, ਮੇਰੇ ਕੋਈ ਕੰਮ ਨਾ ਪਾ ਦਿਓ, ਮੈਂ ਤਾਂ ਦੂਜੇ ਤੀਜੇ ਮਹੀਨੇ ਯਾਤਰਾ ਤੇ ਰਹਿਣਾ।
ਹਾਂ,
ਲੈ ਯਾਤਰਾ ਤੇ ਥੋੜਾ ਜਾਂਦਾ ਸਰਪੰਚ, ਇਹਦਾ ਘੋੜਾ ਪਾਇਆ ਹੋਇਆ ਯਾਰ ਯਾਤਰਾ ਤੇ ਜਾਣ ਨੂੰ।
ਉਹੀ ਮਰੀ ਜਾਂਦਾ ਯਾਰ ਜੱਕੜ ਇਹ।
ਚਾਹੇ ਘੋੜਾ ਪਾਇਆ
ਇੱਥੇ ਬੈਠਾ ਰਹਿੰਦਾ ਜਾ ਕੇ ਭਵਾਨੀਗੜ੍ਹ।
ਹਾਂ।
ਸੁਖੀ ਸੁਖੀ, ਚਾਹੇ ਘੋੜਾ ਪਾਇਆ, ਚਾਹੇ ਖੱਚਰ ਪਾਇਆ, ਚਾਹੇ ਕੁਛ ਪਾਇਆ, ਪਰ ਮੈਂ ਦੋ ਤਿੰਨ ਮਹੀਨੇ ਯਾਤਰਾ ਤੇ ਰਹਿਣਾ ਹੀ ਰਹਿਣਾ ਭਾਈ।
ਤਾਂ ਝੂਠ ਬੋਲਦਾ।
ਇਹਨੂੰ ਸਰਪੰਚ ਬਣਾ ਦੀ ਅਗਲੀ ਵਾਰ, ਤੇਰੇ ਵਾਲਾ ਕੁਰਸੀ ਦੇ ਦੀ ਇਹਨੂੰ।
ਆਹੋ ਆਹੋ।
ਆਹੀ ਨਿਬੇੜੂ ਕੰਮ ਇਹ ਵੱਡਾ ਉਹ।
ਸਰਪੰਚ ਸਾਹਿਬ, ਦੇਖ ਭਾਈ, ਇਹ ਮਾਂਜੂ ਭਾਂਡੇ, ਮੈਂ ਥੋਂ ਹੰਬਰ ਦਿਆ ਕਰੂੰ।
ਹਾਂ। ਆਹੋ। ਆਹੋ।
ਮੈਂ ਪਾਉਂਗੀ ਹਰਾ, ਇਹ ਚੱਕੂ ਗੋਹਾ ਕੂੜਾ।
ਹਾਂ, ਬਸ ਠੀਕ ਆ, ਮੈਂ ਤੇਰੇ ਨਾਲ ਸਹਿਮਤ ਹਾਂ।
ਕਿਉਂ, ਮੈਂ ਕਿਉਂ ਚੱਕੂੰਗੀ ਗੋਹਾ?
ਕਿਉਂ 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 ਕਿਉਂ?
ਮੈਂ ਮੈਂ ਤੇਰੇ ਨਾਲ ਸਹਿਮਤ ਹਾਂ।
ਗੋਹਾ ਚੱਕੇਂਗੀ ਤੂੰ।
ਮੈਂ ਤਾਂ ਗੱਭਰੂ ਆ ਗਈ ਹੈ ਫਿਰ।
ਹਾਂ,
ਆਹੋ।
ਹਾਂ,
ਹਾਂ, ਤਕੜੀ ਆ ਵੀ।
ਹਾਂ
ਟੈਂਕੀ ਤੇ ਤਾਂ ਛਾਲਾ ਮਾਰ ਕੇ ਤੂੰ ਚੜਦੀ ਆ ਉੱਪਰ,
ਨੀ ਤੂੰ ਤੂੰ ਕਿਉਂ ਬ- ਬਸਕਾਸ ਮਾਰਦੀ ਆ ਉਹੀ?
ਉਹ ਤਾਂ ਡਰਦੀ ਚੜ੍ਹ ਗਈ ਹੋਣੀ, ਡਰਦੀ ਚੜ੍ਹ- ਡਰਦੀ ਡਰਦੀ ਚੜ ਗਈ ਹੋਣੀ।
ਮੈਂ ਇਹਨੂੰ ਕਹਿ ਨਹੀਂ ਸਕਦਾ ਬਾਪੂ,
ਤੈਨੂੰ ਵਾਲਾ ਪਤਾ।
ਵਾਹ।
ਟੈਂਕੀ ਤੇ ਹੀ ਕਰਦੀ ਤੀ। ਅੱਜ ਤਾਂ ਪਹਿਲਾਂ ਉਧਰ ਭੋਗ ਪੈ ਗਿਆ ਹਟਿਆ, ਉਹਦੀ ਕੋਠੇ ਤੇ
ਹਾਂ,
ਚਾਰ ਚਾਰ ਗੇੜੇ ਕੋਠੇ ਤੇ ਮਾਰਦੀ ਆ ਇਹ,
ਡਿੱਗੀ ਹੈ ਨੰਬਰਦਾਰਾਂ ਦੀ ਬੁੜੀ।
ਨਾ ਉੱਤੇ ਹੀ ਕਰਦੀ ਤੀ ਤੂੰ,
ਹੱਟੀ ਗੱਟੀ ਆ ਇਹ।
ਪੁੱਛੇ ਇਹਨੂੰ ਕੀ ਕਰਦੀ ਉੱਪਰ।
ਓਹੋ ਵੇ ਕੰਜਰਾ ਪੁੱਤਾ, ਮੈਂ ਲਈ ਉਹ ਮੈਂ ਨਹਾਉਣਾ ਤੀ, ਮੈਂ ਦੇਖਦੀ ਪਾਣੀ ਫੂਕਣਾ
ਕੋਠੇ ਤੇ ਕੀ ਕਰਦੀ ਤੀ?
ਭਾਈ
ਕਿਉਂ ਨਹੀਂ ਆਉਂਦਾ।
ਉਹ ਫਿਰ ਮੁੰਡੇ ਨੂੰ ਕਹਿ ਦਿੰਦੀ।
ਦੇਖ ਲੈ ਲੈ ਜੇ ਆਖੇ ਲੱਗਣ ਫੇਰ ਹੀ ਐ, ਜੇ ਕੋਈ ਆਖੇ ਲੱਗੂ ਕੰਜਰ ਫੇਰ ਹੀ ਐ।
ਬਹੂ ਆ ਗਈ।
ਫਿਰ ਤੂੰ ਟੈਂਕੀ ਤੇ ਚੜ
ਚੱਲ ਕੋਈ
ਆਖੇ ਲੱਗਣ ਨਾਲੇ
ਕੇ ਨਹਾਉਣਾ ਸੀ, ਗੁਸਲ ਕਰਨਾ ਤਾਂ ਥੱਲੇ ਆ,
ਹਾਂ,
ਨਹੀਂ, ਪਾਣੀ ਫੂਕਣਾ
ਅਸਲ ਯਾਰ ਲੋੜ ਹੀ ਨਹੀਂ। ਗੱਲ ਸੁਣ, ਆਪਦੇ ਆਪਦੇ ਕੰਮ ਕਰੋ, ਆਪਦੇ ਕੱਪੜੇ ਧੋਵੋ, ਜਿਹੜਾ ਕੋਈ ਗਲਾਸ ਪਾਣੀ ਦਾ ਪੀਊ
ਹਾਂ
ਸਰਪੰਚ ਸਾਹਿਬ, ਸਰਪੰਚ ਸਾਹਿਬ, ਇਹੀ ਗੱਲ ਦਾ ਮਾਰਾ ਮੈਂ ਵਿਆਹ ਨਹੀਂ ਕਰਾਉਂਦਾ।
ਆਪਦਾ ਗਲਾਸ ਪਾਣੀ ਦਾ ਧੋਵੋ। ਤੇਰਾ ਤਾਂ ਉਹ ਵੀ ਨਹੀਂ ਹੁੰਦਾ, ਤੇਰਾ ਤਾਂ
ਹੁੰਦਾ ਹੀ ਨਹੀਂ ਤੇਰਾ।
ਇਹਨੂੰ ਆਊਗਾ ਡੋਲਾ।
ਉਹੀ ਨਹੀਂ ਹੁੰਦਾ।
ਉਹ ਤਾਂ ਕਹਦੇ ਕਹਦੇ ਛੋਟੀ ਸਰਪੰਚ ਸਾਹਿਬ, ਤੂੰ ਤਾਂ ਨਾ ਕਹਿ।
ਹਾਂ, ਪਰ ਤੇਰਾ ਹੁੰਦਾ ਹੀ ਨਹੀਂ।
ਮੈਂ ਕਰਾਊਂ ਅਮਰੀਕਾ ਜਾ ਕੇ।
ਲੈ ਗੱਲਾਂ ਦੇਖ,
ਹੂੰ
ਇਹ ਮੈਂ ਯਾਤਰਾ ਤੇ ਵੀ ਨਹੀਂ ਜਾਂਦਾ ਤਿੰਨ ਤਿੰਨ ਮਹੀਨੇ।
ਤੈਨੂੰ ਕੋਈ ਮਲੀਕਰ ਮੈਂ ਗਾਈ ਨਹੀਂ ਦਿੰਦਾ, ਤੂੰ ਗੱਲਾਂ ਦੇਖ।
ਇਹਦਾ ਸਰਪੰਚ ਕਲਕੱਤੀ ਫਿਰੀ ਜਾਂਦਾ ਹੈ।
ਭਾਈ ਸਾਡੇ ਕੰਮ ਦਾ ਨਿਬੇੜਾ ਕਰੋ ਪਹਿਲਾਂ।
ਸਰਪੰਚ ਸਾਹਿਬ ਨਿਬੇੜੋ, ਅਸੀਂ ਕੰਮ ਕਰਨਾ ਉਧਰ। ਮੈਂ ਇਸ ਨਾਲ ਗੋਹਾ ਹਟਾਉਣ ਵਾਲਾ ਪਿਆ।
ਦੇਖੋ ਭਾਈ, ਨਿਬੜਦਾ ਤਾਂ ਇੱਥੇ ਹੀ ਸੁੱਕੀ ਐਵੇਂ ਐ। ਤੂੰ ਵੀ ਸਿਆਣਾ ਹੈ, ਸਾਰੇ ਸਿਆਣੇ ਬੈਠੇ ਨੇ, ਉਹਦਾ ਚਾਹੇ ਨਹੀਂ ਹੈਗਾ ਸਿਆਣਾ
ਪਿੱਠ ਪਿੱਛੇ ਕਹਿ ਲਿਆ ਕਰੋ ਯਾਰ ਸਰਪੰਚ ਸਾਹਿਬ।
ਹੈ ਹੀ ਨਹੀਂ ਯਾਰ। ਜਦੋਂ ਸਿਆਣਾ ਬਿਆਣਾ ਘਰੇ ਚਾਦਰਾ ਲਾਇਆ ਹੋਇਆ, ਇਹੋ ਜਿਹਾ ਕੁਛ ਹੋਵੇ ਯਾਰ ਘਰੇ।
ਬਾਪੂ।
ਜਦੋਂ ਤੋਂ ਲੜਾਈ ਹੋਣੀ ਮਿਟ ਰਹੀ, ਫਿਰ ਸਿਆਣਾ ਕਾਹਦਾ ਉਹ?
ਹੋਰ
ਹਾਂ,
ਉਹ ਯਾਰ ਕਲੇਸ਼
ਕੀ
ਤੂੰ ਨਵੇੜ ਲਾ, ਤੂੰ ਨਵੇੜਨੇ ਆਇਆ ਹੁਣ।
ਤਾਂ ਐਸੇ ਗੱਲਾਂ ਦਾ ਕਲੇਸ਼ ਹੀ ਆ।
ਨਿਬੇੜ ਕੀ ਜਾਊਂ ਮੈਂ ਤਾਂ?
ਹਾਂ, ਦੇਖਦਾ, ਚੱਲ ਤੈਨੂੰ ਨਵੇੜ ਲਾ।
ਕਿਵੇਂ ਕਰਨਾ ਹੁਣ ਦੱਸੋ ਤੁਸੀਂ? ਤੁਸੀਂ ਕੰਮ ਹੀ ਵੰਡਣੇ ਨੇ।
ਹਾਂ
ਤੂੰ ਭਾਈ ਫਿਰ ਕੱਖ ਕੰਡਾ ਦਾ ਕਰ ਲਿਆ ਕਰ, ਧਾਰਾ ਦੂਰਾ ਕੱਢ ਲਿਆ ਕਰ, ਇਹ ਗੋਹੇ ਕੂੜੇ ਦਾ ਕਰ ਲਿਆ ਕਰੋ, ਇੰਨੀ ਕਰ ਸਕਦੇ ਆ ਹੋ।
ਹਾਂ ਆ ਠੀਕ ਹੈ।
ਹਾਂ,
ਭਾਂਡੇ ਵੀ ਇਹੀ ਮਾਂਜੂਗੀ
ਨੱਪਾਂ ਤੇ ਦਿਲ ਹੈ।
ਚੱਲ ਭਾਈ, ਭਾਂਡੇ ਤੂੰ ਮਾਂਜ ਲਈ, ਕੱਪੜੇ ਧੋ ਲੂਗੀ।
ਆਹੋ।
ਨਾ, ਕੱਪੜੇ ਵੀ ਇਹੀ ਧੋਊਗੀ, ਮੈਂ ਤਾਂ ਰੋਟੀ ਰੋਟੀ ਬਣਾ ਸਕਦੀ ਆ।
ਲੈ ਐ ਥੋੜੀ ਹੂ ਭਾਈ, ਬੋਲ ਕੁਛ ਹੋਰ।
ਉਹ ਚੱਲ ਰਲ ਕੇ ਕਰ ਲਿਆ ਕਰੋ।
ਉਹ ਯਾਰ ਐ ਤਾਂ ਲੋਟ ਨਹੀਂ ਹੋਣਾ ਕੰਮ ਐ ਇੰਨੇ ਸਾਰੇ ਕੰਮ ਹੁਣ ਮਾਂ ਵੀ ਕਿਵੇਂ ਕਰੂਗੀ?
ਬੋਲ ਭਾਈ, ਤੂੰ ਸਮਝਾ ਮਾੜਾ ਮੋਟਾ।
ਇਹ ਥੋੜੀ ਹੋਈ ਪਈ ਆ ਵਿਚਾਰੀ। ਅੱਧੇ ਕੰਮ ਦਾ ਤੂੰ ਕਰ ਲਿਆ ਕਰ, ਅੱਧੇ ਕਰ ਲਿਆ ਕਰੂ ਚਲੋ।
ਹੋਰ ਆਏ।
ਇੱਕ ਮਿੰਟ, ਇੱਕ ਮਿੰਟ, ਫੋਨ ਆ ਗਿਆ।
ਬਾਈ
ਬੁੱਢੀ ਭੈਣ ਦੇ ਮਾਨ ਸਾਹਿਬ ਦਾ ਆ ਗਿਆ। ਚੁੱਪ ਚੁੱਪ। ਹੈਲੋ, ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ। ਬਸ ਤੁਰਦੇ ਆ ਜੀ। ਹਾਂ, ਉਹੀ ਬੰਦ ਰੱਖਿਆ ਜੀ, ਪੀਲੀ ਪੱਗ ਹੀ ਬੰਦ ਰੱਖੀ ਹੈ। ਜਮਾ ਜੀ ਜਮਾ, ਬਸ ਤੁਰ ਪਏ ਜੀ, ਤੁਰ ਪਏ। ਠੀਕ ਹੈ ਜੀ। ਸੁੱਖੀ ਚੱਲ
ਚੱਲ ਚੱਲ।
ਬਾਈ ਸਾਡਾ ਝਗੜਾ ਤਾਂ ਨਿਬੇੜ ਕੇ ਜਾਓ
ਭਾਈ, ਸੋਡਾ ਨਹੀਂ ਦੇਖ ਨਿਬੜਦਾ। ਮੈਂ
ਇਹਦਾ ਹੁਣ ਇਹ ਨਹੀਂ ਨਿਬੜਦਾ ਬਈ।
ਓਏ ਹੁਣ ਕਿੱਧਰ ਜਾਨਾ?
ਮੈਨੂੰ ਮਾਨ ਸਾਹਿਬ ਦਾ ਫੋਨ ਆ ਗਿਆ ਸੁੱਖੀ, ਜ਼ਰੂਰੀ।
ਯਾਰ ਨਮੇੜ ਜਾਂਦਾ ਪਰਾਂ, ਫਿਰ ਮੈਂ ਵੇਚ ਕੇ ਵਗ ਜਾਂਦਾ ਘਰ।
ਲੈ ਭਗਵੰਤ ਮਾਨ ਤਾਂ ਤੈਨੂੰ ਹੀ ਕਰੂ ਫੋਨ।
ਹੋਰ ਕਿਹਨੂੰ ਕਰੂ? ਊਈਂ ਤੁਰੇ ਫਿਰਦੇ ਆ, ਪਤਾ ਕਿੱਡੀ ਪਹੁੰਚ ਹੈ ਤੇਰੇ ਵਰਗ ਨੂੰ ਤਾਂ ਮੁਸ਼ਕੀ ਨਹੀਂ ਆਉਣਾ ਇਹ ਚਕਾਤਾ ਬਾਹਰੋਂ।
ਪਹੁੰਚਾ ਤੇਰੀ ਐਡੀ ਆ ਤਾਂ ਤੇ ਨਵੇੜਿਆ ਨਹੀਂ ਜਾਂਦਾ।
ਹਾਂ, ਸੋਡਾ ਨਹੀਂ ਭਾਈ ਕੰਜਰਖਾਨਾ ਨਿਬੜਦਾ।
ਬਾਈ ਸਾਡਾ।
ਚੱਲ ਚੰਗਾ, ਆਹੋ ਆ ਜਾ ਸੁੱਖੀਆ।
ਚੱਲ ਬਈ ਚੱਲ ਸਰਪੰਚ।
ਲੈ
ਮਾਨ ਸਾਹਿਬ ਦਾ ਫੋਨ ਆ ਗਿਆ।
ਇਹਨੂੰ ਵੱਡੇ ਮਾਨ ਦਾ ਫੋਨ।
ਇਹਨਾਂ ਦਾ ਇਹ ਨਹੀਂ ਨਿਬੜਦਾ ਕੰਜਰ ਕਲੇਸ਼ ਇਹਨਾਂ ਦਾ।
ਉਹ ਆਪਣਾ ਨਿਬੜਨ ਵਾਲਾ ਹੈ ਹੀ ਨਹੀਂ ਭਾਈ, ਜਿਹਦਾ ਕਿਸੇ ਦਾ ਮੂੰਹ ਸਿਰ ਹੋਵੇ।
ਨਹੀਂ, ਸਰਪੰਚ ਕਿੰਨੇ ਬਣਾਤਾ? ਇਹ ਤਾਂ ਇੱਕ ਘਰ ਦਾ ਮਸਲਾ ਨਹੀਂ
ਇਹਦਾ ਦੇਖ ਪਤਾ ਕੀ ਆ,
ਉਹ ਤਾਂ ਹੀ ਤਾਂ ਕਹਿਣਾ ਭਾਈ, ਇਹਨੂੰ ਕਿਹੜਾ ਮਾਨ ਦਾ ਫੋਨ ਆਇਆ ਹੋਊਗਾ?
ਨਿਬੇੜਿਆ ਜਾਂਦਾ,
ਆ ਪਿੰਡ ਚੋਂ ਕਿਸੇ ਨੇ ਫੋਨ ਕਰਤਾ ਹੋਊ ਇਹਨੂੰ।
ਉਹੀ ਫੁਕਰੀਆਂ ਮਾਰਦਾ ਜਾਂਦਾ।
ਮੇਰੀ ਗੱਲ ਸੁਣ ਲੈ।
ਚੱਲ ਬਾਪੂ, ਉਧਰ ਗੋਹਾ ਗੋਹਾ ਹਟਾਉਨੇ ਆ, ਆਪਾਂ ਕੰਮ ਕਰ ਲਈਏ ਇਹਨਾਂ ਤੋਂ ਕਰ
ਕਰੋ
ਓਏ ਹੋਰ ਆਪਾਂ ਤਾਂ ਕਰੀਏ ਚੱਲ।
ਲਾਂਗੇ।
ਕਰੋ ਕਰੋ।
ਮਾਂ ਤੂੰ ਪੈ।
ਮਈ ਉਰੇ ਆ।
ਹਾਂ। ਹਾਂ।
ਮੇਰਾ ਨਾਂ ਕੀ ਰੱਖਿਆ ਦੀ?
ਚੰਦ।
ਚੰਦ ਚੜਾ ਚੱਲਿਆ ਫਿਰ ਮੈਂ। ਕਰਨੈਲ ਸਿੰਘ ਕੈਲਾ ਸਰਪੰਚ ਸਾਹਿਬ, ਮੈਂ ਵੀ ਆ ਗਿਆ, ਮੈਨੂੰ ਲੈ ਜਿਓ।
ਦੇ ਕੀ ਲੱਛਣ ਕਰਦਾ ਇਹ?
ਇਹ ਤਾਂ ਲਾ ਗਿਆ ਲੱਲਰ, ਦੇਖ ਲੈ ਤੇਰਾ।
ਹਾਂ।
ਕੀ ਫੈਸਲਾ ਕਰਿਆ ਨੇ ਸਰਪੰਚ ਨੇ?
ਇਹਦੇ ਲੱਛਣ ਹੈਗੇ ਨੇ ਇਹਦੇ ਗੱਲ ਵਾਲੇ।
ਚਾਹ ਹੀ ਪੀ ਕੇ ਚਲਾ ਗਿਆ, ਕਰਿਆ ਕੁਛ?
ਹਜੇ ਕਹਿੰਦਾ ਮੈਨੂੰ ਭਗਵੰਤ ਮਾਨ ਦਾ ਫੋਨ ਆ ਗਿਆ। ਲੈ ਇਹਨੂੰ ਚੌਰੇ ਨੂੰ ਆਊਗਾ ਫੋਨ।
ਉਹ ਕੀ ਹੈ ਯਾਰ, ਇਹਦਾ ਮੈਨੂੰ ਹੀ ਮਰਨਾ ਪਊ।
ਹਾਂ, ਅੱਛਾ।
ਮਾਂ ਤੂੰ ਕਰ ਲੈ ਰੈਸਟ, ਕੋਈ ਨਾ ਅੱਜ ਦਾ ਦਿਨ, ਠੀਕ ਆ? ਚੱਲ ਯਾਰ ਤੂੰ ਆਹ ਕੰਮ ਕਰ ਲੈ ਮਾੜਾ ਮੋਟਾ। ਚੱਲ ਬਾਪੂ ਚੱਕ ਗੋਹਾ, ਮੈਂ ਪਾਣੀ ਪੂਣੀ ਪਿਆਉਣਾ।
ਕਿਉਂ ਮੈਂ ਕਿਉਂ ਕੰਮ ਕਰਾਂ? ਮੇਰੇ ਤੋਂ ਨਹੀਂ ਹੁੰਦਾ ਹੁੰਦਾ ਹੈਗਾ।
ਉਹ ਚੱਲ ਕਰ ਲੈ ਕੁੜੀਏ, ਕੋਈ ਨਹੀਂ, ਰਲ ਕੇ।
ਕਿਉਂ ਗੋਲੀ ਲੱਗੀ ਤੇ- ਤੇਰੇ? ਚੱਲ ਮੇਰੇ ਤਾਂ ਸੱਟ ਲੱਗੀ ਉੱਥੇ ਬਾਂਹ ਤੇ।
ਤੇਰੇ ਕੀ ਗੋਲੀ ਲੱਗੀ
ਹਾਂ, ਜੇ ਕੰਮ ਕਰ ਰਿਹਾ ਕਿ ਆਪਦਾ।
ਹੈ?
ਇਹਦਾ ਮਤਲਬ ਹਜੇ ਕੋਈ ਖ- ਕੁਛ ਭਾਲ ਦਿਆਂ ਹੋਰ, ਤੇਰੀ ਮੁਰੰਮਤ ਫੇਰ ਕਰਨੀ ਪਊ। ਕੁਛ ਖਾ ਪੀ ਲੈਣ ਤੇ ਮੈਂ ਫੇਰ ਤੈਨੂੰ ਦੇਖਦੀ ਆਂ ਅਗਲੀ ਵਾਰੀ ਝੱਟ।
ਆ ਭਾਂਡੇ ਲੈ ਜਾ ਚੱਕ ਕੇ,
ਕਿਉਂ ਕੰਮ ਕਰ ਰਿਹਾ ਕਿ ਆਪਦਾ?
ਚੁੱਲ੍ਹੇ 'ਚ ਪੈ, ਮੈਂ ਵੀ ਨਹੀਂ ਚੱਕਦੀ।